ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਰ ਸਿੰਘ ਸਤੂਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਵਿਜ਼ਨਰੀ ਪੈਨਲ ਫਾਰ ਐਜੂਕੇਸ਼ਨ ਨੇ ਬੀਤੀ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਜਿਹਦੇ ਵਿੱਚ ਉਹਨਾਂ ਨੇ ਮੇਰੀ ਤੰਦਨ ਪਹਿਲਾਂ ਕੀਤੀ ਹੋਈ ਪ੍ਰੈਸ ਕਾਨਫਰੰਸ ਦਾ ਜਵਾਬ ਦੇਣ ਦੀ ਕੋਸ਼ਿਸ਼ ਕੀਤੀ। ਮੈਂ ਉਰੋਂ ਫਰਾਕ ਜਲਾਲਪ uri ਦੇ ਸ਼ੇਅਰ ਦੇ ਨਾਲ ਆਪਣੀ ਗੱਲ ਸ਼ੁਰੂ ਕਰਨੀ ਚਾਹਨਾ ਹੈ। ਫਰਾਕ ਜਲਾਲਪ uri ਜੀ ਕਹਿੰਦੇ ਕਹਿੰਦੇ ਤੂੰ ਇੱਧਰ ਉੱਧਰ ਕੀ ਬਾਤ ਨਾ ਕਰ। ਇਹ ਬਤਾ ਕੇ ਕਾਰਵਾ ਕੈਸੇ ਕਿਉਂ ਲੁਟਾ? ਹਮੇ ਰਹਿਜ ਨੋ ਕੀ ਗਰਜ਼ ਨਹੀਂ ਤੇਰੀ ਰਹਿਬਰੀ ਦਾ ਸਵਾਲ ਹੈ। ਇਹ ਸਵਾਲ ਤੇਰੀ ਰਹਿਬਰੀ ਦਾ ਹੈ। ਇਹ ਜਵਾਬ ਦਿਓ ਤੁਸੀਂ ਸ਼ਹਿਰ ਨੂੰ ਕਿ ਨੰਬਰ 1 ਤੁਸੀਂ ਕਿਹਾ ਕਿ ਸਾਡੇ ਰਾਜ ਦੇ ਵਿੱਚ ਕੋਈ ਕਿਸੇ ਕਿਸਮ ਦਾ ਬਿਲਕੁਲ ਵੀ ਨਾ ਘਪਲਾ ਹੋਇਆ ਨਾ ਇਹ ਕਦੇ ਜ਼ਿੰਦਗੀ ਦੇ ਵਿੱਚ ਅਸੀਂ ਕਦੇ ਭਾਈ ਭਤੀਜਾਵਾਦ ਦੇ ਵਿੱਚ ਰਹਿ ਕੇ ਕਦੇ ਇਹਨਾਂ ਇੰਸਟੀਚੂਨਾਂ ਦੇ ਵਿੱਚ ਅਸੀਂ ਕਦੇ ਕੋਈ ਕਾਰਜਸ਼ਾਲੀ ਕੀਤੀ ਹੈ ਆਹ ਤਿੰਨ ਚਿੱਠੀਆਂ ਅੱਜ ਵੱਡੀਆਂ ਵੱਡੀਆਂ ਚਿੱਠੀਆਂ ਮੈਂ ਕਢਵਾ ਕੇ ਲਿਆਇਆ ਹਾਂ ਰਿਕਾਰਡ ਦੇ ਵਿੱਚੋਂ ਪਹਿਲੀ ਚਿੱਠੀ 17 3 1998 ਨੂੰ ਰਣਵੀਰ ਸੂਤ ਜੀ ਲਿਖ ਰਹੇ ਨੇ ਕਹਿੰਦੇ ਇਟ ਇਜ਼ ਰੈਗਰੈਟਡ ਥੈਟ ਦਾ ਮੈਨੇਜਿੰਗ ਕਮੇਟੀ ਹੈਜ਼ ਫੇਲ ਟੂ ਡਿਲੀਵਰ ਦਾ ਗੁੱਡਸ ਇਟ ਹੈਜ਼ ਬਿਲੀਵ ਬਲਾਈਂਡਡ ਥੈਟ ਦਾ ਫੇਥ ਆਫ ਦੀ ਮੈਂਬਰਸ ਆਫ ਦੀ ਸੁਸਾਇਟੀ ਸਰਟਨ ਆਫੀਸਰ ਵੇਰਰ ਆਰ ਐਨਕੋਰੇਜਿੰਗ ਨੈਪੋਟਿਜ਼ਮ ਐਂਡ ਫੇਵਰਿਟਿਜ਼ਮ ਨੈਪੋਟਿਜ਼ਮ ਮਤਲਬ ਭਾਈ ਭਤੀਜਾਵਾਦ ਫੇਵਰਿਟਿਜ਼ਮ ਮਤਲਬ ਚਹੇਤਿਆਂ ਨੂੰ ਰੱਖ ਕੇ ਅਪੁਆਇੰਟਮੈਂਟ ਡਾਇਰెక్టర్ਸ ਆਰ ਗਿਵਨ ਟੂ ਦੀ ਆਰਬਿਟੇਰਲੀ ਆਪਣੀ ਮਨਮਰਜ਼ੀ ਦੇ ਨਾਲ ਆਰਬਿਟੇਰਲੀ ਮਤਲਬ ਆਪਣੀ ਮਨਮਰਜ਼ੀ ਦੇ ਨਾਲ ਐਂਡ ਅਗੇਂਸਟ ਦੀ ਸੈਟ ਨੋਰਮਸ ਇਗਨੋਰਿੰਗ ਦੀ ਮੈਰਿਟ ਆਫ ਦੀ ਕੈਂਡੀਡੇਟਸ ਸਾਰੀ ਮੈਰਿਟਸ ਨੂੰ ਛਿੱਕੇ ਟੰਗ ਕੇ ਥੋੜੇ ਮੈਂਬਰ ਕਹਿ ਰਹੇ ਨੇ ਕਿ ਓਰੇ ਭਾਈ ਭਤੀਜਾਵਾਦ ਚੱਲਦਾ ਥੋੜੇ ਮੈਂਬਰ ਕਹਿ ਰਹੇ ਨੇ ਕਿ ਓਰੇ ਚਹੇਤਾਪਨ ਚੱਲਦਾ ਤੇ ਥੋੜੇ ਮੈਂਬਰ ਕਹਿ ਰਹੇ ਨੇ ਓਰੇ ਮਨਮਰਜ਼ੀ ਚੱਲਦੀ ਹੈ this state of the affairs in a senior secondary school khanna is an eye opener in this regard eh chitti hai ji ranbir sooj ji di edi copy le jao odo panel congress da panel si visionary panel for education aur us samay de president si shreem narinder bakhshi ji te dusre passe dusri chitti likh rahe ne rajkumar sanne wali ji uss din same day ਉਹ ਕੀ ਲਿਖ ਰਹੇ ਨੇ ਸੇਮ ਗੱਲ ਉਹ ਲਿਖ ਰਹੇ ਨੇ ਥਿਸ ਇਜ਼ ਰਿਗਰੈਕਟਡ ਕਿ ਦਾ ਮੈਨੇਜਿੰਗ ਕਮੇਟੀ ਹੈਜ਼ ਫੇਲ ਟੂ ਡਰਾਈਵਰ ਦੀ ਗੂਡਸ ਇਟ ਹੈਜ਼ ਬਲਾਈਡ ਦੀ ਫੇਥ ਆਫ ਦੀ ਮੈਂਬਰਸ ਆਫ ਦੀ ਸੁਸਾਇਟੀ ਸਰਟਨ ਅਫੀਸਰ ਬੀਨਰ ਆਰ ਇਨਕਰੀਜਿੰਗ ਨੈਪੋਟਿਜ਼ਮ ਐਂਡ ਫੇਵਰਿਟਿਜ਼ਮ ਫੇਅਰ ਸੇਮ ਗੱਲ ਰਾਜਕੁਮਾਰ ਜੀ ਸਾਹਨੇ ਵਾਲੀਆ ਸਾਹਿਬ ਲਿਖ ਰਹੇ ਕਿ ਡਾ ਵੱਡਾ ਇਲਜ਼ਾਮ ਥੋਟੇ ਮੈਂਬਰ ਉਹ ਥੋੜੀਓ ਮੈਨੇਜਿੰਗ ਕਮੇਟੀ ਤੇ ਐਡਾ ਵੱਡਾ ਇਲਜ਼ਾਮ ਲਾ ਰਹੇ ਨੇ ਤੇ ਚਿੱਠੀ ਲਿਖ ਰਹੇ ਨੇ ਔਰ ਔਨ ਰਿਕਾਰਡਡ ਹੈ ਦੇਵੋਗੇ ਜਵਾਬ ਵੇ ਕਿਉ ਤੁਸੀਂ ਇਸ ਗੱਲ ਦਾ ਕੋਈ ਟੀਚੀ ਚਿੱਠੀ 15 ਤਿੰਨ ਨੂੰ 1999 ਨੂੰ ਸ਼੍ਰੀ ਪਵਨ ਕੁਮਾਰ ਗੜਕਜੀ ਲਿਖ ਰਹੇ ਨੇ ਇਹ ਚਿੱਠੀ ਥੋੜੀ ਜਿਹੀ ਡਿਫਰੈਂਟ ਹੈ ਉਹਦੇ ਚੋ ਲਿਖ ਰਹੇ ਨੇ ਆਈ ਐਮ ਕਨਸਟ੍ਰੇਂਟ ਟੂ ਬਰਿੰਗ ਟੂ ਯੋਰ ਨੋਟਿਸ 댓 ਦਾ ਐਟੀਟਿਊਡ ਆਫ ਦੀ ਪ੍ਰੈਜ਼ੀਡੈਂਟ ਆਫ ਦੀ ਮੈਨੇਜਿੰਗ ਕਮੇਟੀ ਇਜ਼ ਡਿਕਟੇਟੋਰਲ ਤਾਨਾਸ਼ਾ ਥੋਟਾ ਜਿਹੜਾ ਪ੍ਰੈਜ਼ੀਡੈਂਟ ਹੈ ਉਹ ਤਾਨਾਸ਼ਾਹੀ ਤੇ ਉੱਤੇ ਆ ਫਿਰ ਵੀ ਮਿਸਕਲੀ ਹਿਸ ਫੰਕਸ਼ਨਿੰਗ ਇਜ਼ ਅ ਮੋਸਟ ਅਨਰੀਜ਼ਨੇਬਲ ਐਂਡ ਪ੍ਰੀਜੂਡੀਸ਼ੀਅਲ ਉਹ ਕਹਿੰਦਾ ਜੁਡੀਸ਼ੀਅਲ ਹਰ ਇੱਕ ਸਹੀ ਤਰੀਕੇ ਨੂੰ ਛਿੱਕੇ ਟੰਗ ਕੇ ਹਰ ਇੱਕ ਸਹੀ ਤਰੀਕੇ ਨੂੰ ਛਿੱਕੇ ਟੰਗ ਕੇ ਇਹ ਮੈਨੇਜਮੈਂਟ ਚਲਾਈ ਜਾ ਰਹੀ ਹੈ ਇਹ ਚਿੱਠੀਆਂ ਦਾ ਜਵਾਬ ਦਿਓ ਵਿਜ਼ਨਰੀ ਪੈਨਲ ਦੇਓ ਮੈਂ ਅੱਜ ਸਵਾਲ ਪੁੱਛਣਾ ਦੂਜੀ ਗੱਲ ਤੁਸੀਂ ਇਹ ਗੱਲ ਕਹੀ ਕਿ ਸਰਕਾਰ ਸਾਨੂੰ ਗ੍ਰਾਂਟ ਨਹੀਂ ਦਿੰਦੀ ਤਾਂ ਕਰਕੇ ਅਸੀਂ ਤਨਖਾਹ ਨਹੀਂ ਦਿੰਦੇ ਕਿਸੇ ਇੱਕ ਕਲੌਜ਼ ਦੱਸੋ ਕਿਸੇ ਇੱਕ ਕਲੌਜ਼ ਦੱਸੋ ਜਿੱਥੇ ਲਿਖਿਆ ਹੋਵੇ ਕਿ ਗ੍ਰਾਂਟ ਆਊਗੀ ਤਾਂ ਤਨਖਾਹ ਦਿੱਟੀਆਂ ਜਾਣਗੀਆਂ ਮੈਂ ਉਹ ਰਿਹਾ ਚ ਰੂਲ ਨੰਬਰ 1 ਪੇਜ 297 ਗ੍ਰਾਂਟਨ ਐਡ ਰੂਲਸ ਪੰਜਾਬ ਦੀ ਕਿਤਾਬ ਦਾ ਹਵਾਲਾ ਦੇ ਕੇ ਤੁਹਾਨੂੰ ਤੱਥਾਂ ਦੇ ਆਧਾਰਿਤ ਗੱਲ ਕਹਿ ਰਿਹਾ ਗ੍ਰਾਂਟ ਦੇ ਨਾਲ ਤਨਖਾਹ ਦੇਣ ਦਾ ਕੋਈ ਸਰੋਕਾਰ ਹੈ ਨਹੀਂ ਮੀਡੀਆ ਵਾਸੀਓ ਤੁਸੀਂ ਇਹ ਗੱਲ ਨੂੰ ਪਹੁੰਚਾਉਣਾ ਹੈ ਕਿ ਗ੍ਰਾਂਟ ਦੇ ਨਾਲ ਮੈਨੇਜਮੈਂਟ ਦੀ ਤਨਖਾਹ ਦਾ ਦੂਜੇ ਦਾ ਕੋਈ ਸਰੋਕਾਰ ਨਹੀਂ ਜਦੋਂ 1/12/1967 ਨੂੰ ਦਿੱਲੀ ਪੈਟਰਨ ਆਫ ਗ੍ਰਾਂਟ ਐਂਡ ਏਡ ਸਕੂਲ ਲਾਗੂ ਕੀਤਾ ਗਿਆ ਸੀਗਾ ਪੂਰੇ ਭਾਰਤ ਚ ਅਪਰੂਵਡ ਉਹਦੇ ਵਿੱਚ ਉਹਨਾਂ ਨੇ ਲਿਖਿਆ ਸੀ ਸਿਰਫ ਗ੍ਰਾਂਟ ਇਸ਼ੂ ਤਾਂ ਕੀਤੀ ਜਾਊਗੀ ਜਦੋਂ ਤੁਸੀਂ ਅਪਰੂਵਡ ਡੈਫੀਸਿਟ ਸਾਡੇ ਕੋਲ ਲਿਆ ਕੇ ਦੋਗੇ ਕਿ ਸਾਨੂੰ ਮੈਨੇਜਮੈਂਟ ਨੂੰ ਸਕੂਲਾਂ ਦਾ ਸਕੂਲਾਂ ਦੀਆਂ ਦੁਕਾਨਾਂ ਦਾ ਇਹਦੇ ਚ ਰੈਂਟ ਕਵਰ ਹੋਣਾ ਸੀ ਕਿੰਨਾ ਸਕੂਲਾਂ ਨੂੰ ਰੈਂਟਾਂ ਦਾ ਦੁਕਾਨਾਂ ਦਾ ਰੈਵਨਿਊ ਫਰੋਮ ਲੈਂਡ ਥੋਡੇ ਕੋਲ ਲੈਂਡ ਜੇ ਪਈ ਆ ਉਹਦਾ ਕੋਈ ਰੈਵਨਿਊ ਆਂਦਾ ਤੁਹਾਨੂੰ ਡੋਨੇਸ਼ਨਸ ਥੋਟੀਆਂ ਇਹਨਾਂ ਸੰਸਥਾਵਾਂ ਨੂੰ ਚੰਦਾ ਕਿੰਨਾ ਇਕੱਠਾ ਹੁੰਦਾ ਅਨ ਅਥੋਰਾਈਜ਼ਡ ਕਲੈਕਸ਼ਨ ਫਰੋਮ ਦੀ ਸਟੂਡੈਂਟਸ ਤੁਸੀਂ ਸਟੂਡੈਂਟ ਆ ਤਾਂ ਫੀਸ ਕਿੰਨੀ ਲੈਣੇ ਹੋ ਜਾਂ ਫੰਡ ਕਿੰਨੇ ਲੈਣੇ ਹੋ ਐਡਮਿਸ਼ਨ ਸਮੇ ਕਿੰਨੇ ਪੈਸੇ ਲੈਣੇ ਹੋ ਇਹ ਸਾਰੀਆਂ ਚੀਜ਼ਾਂ ਦਾ ਵੇਰਵਾ ਲੈ ਕੇ ਜਦੋਂ ਤੁਸੀਂ ਆਓਗੇ ਤਾਂ ਸਰਕਾਰ ਕਹਿੰਦੀ ਸੀ ਜਿੱਥੇ ਤੁਹਾਨੂੰ ਘਾਟਾ ਪੈਂਦਾ ਦੇਖੂਗਾ ਅਸੀਂ ਤੁਹਾਨੂੰ ਗ੍ਰਾਂਟ ਦੇ ਨਾਲ ਮਦਦ ਕਰਾਂਗੇ ਨਾ ਕਿ ਇਹ ਕਿ ਅਸੀਂ ਕਿ ਗ੍ਰਾਂਟ ਭੇਜਾਂਗੇ ਤੁਸੀਂ ਤਾਂ ਤਨਖਾਹ ਦੋਗੇ ਇਸ ਦਾ ਸਭ ਤੋਂ ਵੱਡਾ ਸਬੂਤ ਆ ਜੇ ਮੈਂ ਇੱਕ ਚਿੱਠੀ ਲੈ ਕੇ ਆਇਆ ਇਸ ਚਿੱਠੀ ਨੇ ਸਾਰੇ ਖੰਨੇ ਨੂੰ ਹਲਾਕੇ ਰੱਖ ਦੇਣਾ ਇਸ ਚਿੱਠੀ ਚ ਸਰਕਾਰ ਨੇ ਨੀਮੋ ਨੰਬਰ 59319 ਚ ਇਹਨਾਂ ਨੂੰ ਚਿੱਠੀ ਕੱਢੀ ਸੱਤ ਸਕੂਲਾਂ ਨੂੰ ਜੀਰੇ ਚ ਇੱਕ ਚਿੱਠੀ ਖੰਨੇ ਦੇ ਪ੍ਰਿੰਸੀਪਲ ਐਸ ਸੀਨੀਅਰ ਸੈਕੰਡਰੀ ਸਕੂਲ ਆਰੀਆ ਸਕੂਲ ਨੂੰ ਚਿੱਠੀ ਨਿਕਲੀ ਕਿੰਨੀ ਤਰੀਕ ਨੂੰ ਇਹ ਚਿੱਠੀ ਨਿਕਲੀ ਇਹਨਾਂ ਦੀ 22 12 2023 ਨੂੰ ਤੇ ਇਹਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ 27 12 2023 ਨੂੰ ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਵਿਭਾਗ ਨਾਲ ਮਿੱਕੀ ਮਿਤੀ 21 12 2023 ਨੂੰ ਹੋਈ ਮੀਟਿੰਗ ਦੌਰਾਨ ਹੋਏ ਫੈਸਲੇ ਦੇ ਸਨਮੁਕ ਆਪ ਜੀ ਨੂੰ ਲਿਖਿਆ ਜਾਂਦਾ ਹੈ ਕਿ ਆਪਣੇ ਸਕੂਲ ਨਾਲ ਸੰਬੰਧਤ ਪਿਛਲੇ 3 ਸਾਲ ਦੀ ਬੈਲੈਂਸ ਸ਼ੀਟ ਸਕੂਲ ਦੀ ਆਮਦਨ ਅਤੇ ਖਰਚੇ ਦੀ ਮੁਕੰਮਲ ਡਿਟੇਲ ਲੈ ਕੇ ਵਿੱਤੀ ਮਾਮਲਿਆਂ ਨਾਲ ਸੰਬੰਧਿਤ ਹੋਰ ਲੜੀੰਦੇ ਦਸਤਾਵੇਜ਼ ਤੇ ਰਿਕਾਰਡ ਸਮੇਤ ਡਾਫਟਰ ਡਾਇਰੈਕਟਰ ਸਿੱਖਿਆ ਵਿਭਾਗ ਪੰਜਾਬ ਵਿਖੇ ਨੀਤੀ 2712 2023 ਨੂੰ ਸਵੇਰੇ 9 ਵਜੇ ਹਾਜ਼ਰ ਹੋਣਾ ਯਕੀਨੀ ਬਣਾਓ ਭਾਵ ਸਰਕਾਰ ਕਹਿੰਦੀ ਹੈ ਤੁਸੀਂ ਆਪਣੀ ਬੈਲੈਂਸ ਸ਼ੀਟ ਲੈ ਕੇ ਤੇ ਆਪਣਾ ਸਾਰਾ ਰਿਕਾਰਡ ਲੈ ਕੇ ਤੁਹਾਡੇ ਕੋਲ ਪਹੁੰਚੋ ਅਸੀਂ ਚੈੱਕ ਕਰਕੇ ਤੁਹਾਨੂੰ ਗ੍ਰਾਂਟ ਇਸ਼ੂ ਕਰੀਏ ਇਹਨਾਂ ਨੂੰ ਇੱਕ ਗੱਲ ਜ਼ਰੂਰ ਜਾ ਕੇ ਪੁੱਛਿਓ ਕਿ ਅੱਜ ਤੱਕ ਇਹ ਰਿਕਾਰਡ ਕਿਉਂ ਨਹੀਂ ਲੈ ਕੇ ਗਏ ਜੇ ਸੱਚੇ ਸੀ ਜੇ ਉਸ ਸਕੂਲ ਦੇ ਵਿੱਚ ਕੋਈ ਕਿਸੇ ਕਿਸਮ ਦੀ ਨੈਪੋਟイズਮ ਨਹੀਂ ਹੋਇਆ ਹੋਇਆ ਜੇ ਉਸ ਸਕੂਲ ਦੇ ਵਿੱਚ ਕਿਸੇ ਕਿਸਮ ਦਾ ਤੱਕਾ ਨਹੀਂ ਹੋਇਆ ਹੋਇਆ ਜੇ ਇਹਨਾਂ ਨੂੰ ਲੱਗਦਾ ਕਿ ਮੈਨੇਜਮੈਂਟ ਬਹੁਤ ਵਧੀਆ ਪਰਫਾਰਮ ਕੀਤਾ ਫਿਰ ਇਹ ਚਿੱਠੀ ਇਹ ਚਿੱਠੀ ਕੀ ਬੋਲਦੀ ਹੈ ਫਿਰ ਇਹ ਦਸਤਾਵੇਜ਼ ਲੈ ਕੇ ਗ੍ਰਾਂਟ ਲੈਣ ਲਈ ਕਿਉਂ ਨਹੀਂ ਗਏ ਔਰ ਮੈਨੂੰ ਪੁੱਛਦੇ ਨੇ ਮੈਂ ਇਹਨਾਂ ਮੇਰਾ ਉਲਟਾ ਹੈ ਧੰਨਵਾਦ ਕਰਨ ਕਿ ਚਿੱਠੀ ਆਣ ਦੇ ਬਾਵਜੂਦ ਵੀ ਇੱਕ ਕਾਗਜ਼ ਲੈ ਕੇ ਨਹੀਂ ਗਏ ਮੈਂ ਫੇਰ ਵੀ ਇੱਕ ਖੰਨੇ ਦਾ ਚੁਣਿਆ ਹੋਇਆ ਵਿਧਾਇਕ ਹੋਣ ਦੇ ਨਾਤੇ ਮੈਂ ਇਹਨਾਂ ਟੀਚਰਾਂ ਦੀ ਮਜਬੂਰੀ ਸਮਝੀ ਕਿ ਇਹਨਾਂ ਦੀ ਨਲੈਕੀ ਕਰਕੇ ਉਹ ਜਿਹੜੇ ਵਿਚਾਰੇ ਟੀਚਰ ਨੇ ਜਿਨ੍ਹਾਂ ਦੀ 6-6 ਮਹੀਨੇ ਦੀਆਂ ਤਨਖਾਹਾਂ ਰੁਕੀਆਂ ਹੋਈਆਂ ਵੀ ਉਹ ਕਿਉਂ ਸਫਰ ਕਰਨ ਮੈਂ ਸਾਡੇ ਸਤਕਾਰਯੋਗ ਫਾਈਨਾਂਸ ਮਿਨਿਸਟਰ ਕੋਲ ਜਾ ਕੇ ਬੇਨਤੀ ਕਰਕੇ ਇਹਨਾਂ ਨੂੰ 1 ਕਰੋੜ ਰੁਪਏ ਦੀ ਰਾਸ਼ੀ ਜਾਰੀ ਕਰਕੇ ਲਿਆਇਆ ਲਿਆ ਕੇ ਦਿੱਤੀ ਕਿ ਤਾਂ ਜੋ ਇਹਨਾਂ ਦੀਆਂ ਤਨਖਾਹਾਂ ਪੇ ਕੀਤੀਆਂ ਜਾ ਸਕਣ ਤਾਂ ਜੋ ਇਹਨਾਂ ਦੀਆਂ ਤਨਖਾਹਾਂ ਪੇ ਕੀਤੀਆਂ ਜਾਣ ਸਕਣ ਹੁਣ ਵੱਡਾ ਸਵਾਲ ਹੈ ਇਹ ਚਿੱਠੀ ਬੋਲਦੀ ਹੈ ਕਿ ਦਸਤਾਵੇਜ਼ ਕਿਉਂ ਨਹੀਂ ਲੈ ਕੇ ਗਏ ਇਸ ਗੱਲ ਦਾ ਇਹ ਜਵਾਬ ਦੇਣ ਮੇਰਾ ਨਿੱਜੀ ਤੌਰ ਤੇ ਸ਼ਹਿਰਦਾਰੀ ਦੇ ਨਾਤੇ ਇਹਨਾਂ ਨਾਲ ਕੋਈ ਰੌਲਾ ਨਹੀਂ ਕਿਸੇ ਨਾਲ ਮੇਰਾ ਕੋਈ ਰੌਲਾ ਨਹੀਂ ਪਰ ਜਿੱਥੇ ਗੱਲ ਖੰਨੇ ਨੂੰ ਰਿਪਰੈਜ਼ੈਂਟ ਕਰਨ ਦੀ ਆਂਦੀ ਹੈ ਖੰਨੇ ਦੇ ਐਜੂਕੇਸ਼ਨ ਇੰਸਟੀਟਿਊਟਾਂ ਨੂੰ ਰਿਪਰੈਜ਼ੈਂਟ ਕਰਨ ਦੀ ਆਂਦੀ ਹੈ ਮੈਂ ਅੱਜ ਵੀ ਕਹਿ ਰਿਹਾ ਇੱਕ ਵਾਰ ਨਹੀਂ 50 ਵਾਰ ਕਹੂੰਗਾ ਕਿ ਇਹਨਾਂ ਨੇ ਇਸ ਇੰਸਟੀਟਿਊਸ਼ਨਾਂ ਦਾ ਡੇਰਾ ਘਰਕ ਕਰਕੇ ਰੱਖਤਾ ਅੱਗੇ ਚੱਲੋ ਜਦੋਂ ਇਹ ਆਪਣੀ ਇਹ ਤਾਂ ਤੁਹਾਨੂੰ ਮੈਂ ਦੱਸਤਾ ਦੂਸਰਾ ਇਹਦੇ ਚ ਆਂਦਾ ਰੂਲ 12ਈ ਪੇਜ ਨੰਬਰ 302 ਗ੍ਰਾਂਟਿੰਗ ਐਡ ਰੂਲਸ ਆਫ ਪੰਜਾਬ ਦੀ ਕਿਤਾਬ ਕਹਦੀ ਹੈ ਕਿ ਸਟਾਫ ਸ਼ੈਲ ਬੀ ਪੇਡ ਰੈਗੂਲਰਲੀ ਬਾਇ ਦੀ ਮੈਨੇਜਮੈਂਟ ਬਾਇ ਦੀ 7th ਆਫ ਦੀ ਫੋਲੋਇੰਗ ਮੰਥ ਵੀ ਹਰ ਮਹੀਨੇ ਦੀ 7 ਤਰੀਕ ਤੋਂ ਪਹਿਲਾਂ ਪਹਿਲਾਂ ਸੁਣਨ ਵਾਲੀ ਗੱਲ ਹੈ ਸਰਕਾਰ ਦੇ ਰੂਲ ਕਹਿੰਦੇ ਨੇ ਕਿ ਤੁਹਾਨੂੰ ਹਰ ਹਾਲਾ ਦੇ ਵਿੱਚ ਟੀਚਰਸ ਦੀ ਤਨਖਾਹ ਦੇਣੀ ਪਊਗੀ ਤੁਸੀਂ ਉਸ ਦੇ ਨਾਲ ਬਾਉਂਡ ਹੋ ਇਹ ਸਰਕਾਰ ਦੀ ਏਡ ਨਾਲ ਇਹਦਾ ਕੋਈ ਤਾਲੁਕਤ ਨਹੀਂ ਇਹ ਮੈਨੇਜਮੈਂਟ ਨੇ ਦੇਣਾ ਹੈ ਮੈਨੇਜਮੈਂਟ ਹੈਵ ਟੂ ਗਿਵ ਦਸ ਪੇਮੈਂਟ ਫੇਰ ਇਹ ਜਵਾਬ ਦੇਣ ਕਿ 6-6 ਮਹੀਨੇ ਦੀਆਂ ਤਨਖਾਹਾਂ ਕਿਵੇਂ ਇਕੱਠੀਆਂ ਹੋਵਗੀਆਂ ਜੀ? ਜਾਂ ਤਾਂ ਇਹ ਕਹਿਣ ਮੂੰਹੋਂ ਮੰਨਣ ਕਿ ਸਾਤੋਂ ਘਾਟਾ ਪੈ ਗਿਆ। ਜਾਂ ਇਹ ਮੂੰਹੋਂ ਮੰਨ ਇਸ ਗੱਲ ਨੂੰ ਕਿ ਸਾਡੇ ਤੋਂ ਮਿਸਮੈਨੇਜਮੈਂਟ ਹੋ ਗਈ। ਆਪਣੀ ਗਲਤੀ ਮੰਨਣ ਦੇ ਵਿੱਚ ਕੋਈ ਇਨਸਾਨ ਛੋਟਾ ਨਹੀਂ ਹੋ ਜਾਂਦਾ। ਇਨਸਾਨ ਵੱਟਾ ਹੁੰਦਾ ਉਲਟਾ ਗਲਤੀ ਮੰਨ ਕੇ ਵੀ ਸਾਤੋਂ ਗਲਤੀ ਹੋ ਗਈ। ਅਸੀਂ ਨੈਗਲੀਜੈਂਸੀ ਦਿਖਾਤੀ ਜਿਹਦੇ ਕਰਕੇ ਇੰਸਟੀਚਿਊਨ ਅੱਜ ਬਹੁਤ ਬੁਰੀ ਤਰ੍ਹਾਂ ਨਾਲ ਏ ਐਸ ਸਮੇਂ ਘਾਟੇ ਚ ਜਾ ਚੁੱਕੇ ਨੇ ਅਸੀਂ ਇਸ ਕਾਬਲ ਵੀ ਨਹੀਂ ਰਹੇ ਕਿ ਅਸੀਂ ਸਮੇਂ ਸਿਰ ਇਹਨਾਂ ਟੀਚਰਾਂ ਦੀ ਜਿਹੜੇ ਮਿਹਨਤ ਕਰ ਰਹੇ ਨੇ ਦਿਨ ਰਾਤ ਇਹਨਾਂ ਇੰਸਟੀਚਿਊਸ਼ਨਰ ਦੇ ਵਿੱਚ ਅਸੀਂ ਇਹਨਾਂ ਦੀ ਤਨਖਾਹ ਕੱਢਣ ਦੇ ਕਾਬਲ ਵੀ ਨਹੀਂ ਰਹੇ ਉਲਟਾ ਪੁੱਠੀ ਗੱਲ ਕੀ ਕਰ ਰਹੇ ਨੇ ਕਹਿੰਦੇ ਸਰਕਾਰ ਨੇ ਸਾਨੂੰ ਗ੍ਰਾਂਟ ਨਹੀਂ ਭੇਜੀ ਸਰਕਾਰ ਦਾ ਕਿਸੇ ਰੂਲ ਚ ਕਿਸੇ ਵੀ ਕਤਾਰਚੇ ਨਹੀਂ ਲਿਖਿਆ ਹੋਇਆ ਜੇ ਕਿਤੇ ਲਿਖਿਆ ਲਿਆਓ ਕੱਢ ਕੇ ਵੀ ਗ੍ਰਾਂਟ ਦਵਾਗੇ ਤਾਂ ਤਨਖਾਹ ਦਿੱਤੀ ਜਾਊਗੀ ਮੈਨੇਜਮੈਂਟ ਜੇ ਸਰਕਾਰ ਨਹੀਂ ਤੁਹਾਨੂੰ ਤਨਖਾਹ ਦੇਣੀ ਹੈ ਫਿਰ ਤੁਹਾਡੇ ਤੋਂ ਐਡਾ ਵੱਡਾ ਉਹਨਾਂ ਨੇ ਆਹ ਜਿਹੜਾ ਤੁਸੀਂ ਐਡਾ ਤੰਤਰ ਸਜਾਈ ਬੈਠੇ ਹੋ ਫਿਰ ਕਾਦੇ ਵਾਸਤੇ ਸਿਆ ਫਿਰ ਤਾਂ ਆ ਤਿੰਨ ਆ ਤਿੰਨ ਸਕੂਲਾਂ ਦਾ ਮੈਂ ਹਵਾਲਾ ਦੇਣ ਲੱਗਿਆ ਆਪਣੇ ਨੇੜੇ ਦੇਆਂ ਦਾ ਫਿਰ ਤਾਂ ਇਹ ਤਿੰਨ ਸਕੂਲ ਸਰਕਾਰ ਨੇ ਟੇਕਓਵਰ ਕਰ ਲੈ ਫਿਰ ਤਾਂ ਇਹ ਵੀ ਜਾ ਕੇ ਸਰਕਾਰ ਨੂੰ ਕਹ ਦੋ ਵੀ ਸਾਡੇ ਕੋਲ ਹੱਥ ਜੋੜ ਕੇ ਕਹ ਦੋ ਵੀ ਸਾਡੇ ਕੋਲ ਚੱਲਦੀ ਨਹੀਂ ਮੈਨੇਜਮੈਂਟ ਸਾਡੇ ਕੋਲ ਤਨਖਾਹ ਦੇਣ ਕਿਉਂਕਿ ਪੈਸੇ ਨਹੀਂ ਤੇ ਇਹਨੂੰ ਵੀ ਟੇਕਓਵਰ ਕਰ ਲਓ ਖਾਲਸਾ ਸਕੂਲ ਪੜੀ ਇੱਕ ਐਟੇਡ ਸਕੂਲ ਸੀ ਸਰਕਾਰ ਕੋਲ ਜਾ ਕੇ ਉਹਨਾਂ ਨੇ ਕਹਿਤਾ ਸਾਤੋਂ ਨਹੀਂ ਚੱਲਦਾ ਟੇਕਓਵਰ ਕਰ ਲਓ ਸਰਕਾਰ ਨੇ ਕਰ ਲਿਆ ਪਬਲਿਕ ਹਾਈ ਸਕੂਲ ਸਿਹੋੜਾ ਸਰਕਾਰ ਨੂੰ ਜਾ ਕੇ ਉਹਨਾਂ ਨੇ ਕਹਿਤਾ ਸਾਤੋਂ ਨਹੀਂ ਚੱਲਦਾ ਟੇਕਓਵਰ ਕਰ ਲਓ ਉਹਨਾਂ ਨੇ ਕਰ ਲਿਆ ਜਨਤਾ ਹਾਈ ਸਕੂਲ ਸੰਘੋੜ ਉਹ ਵੀ ਜਾ ਕੇ ਕਹਿੰਦੇ ਵੀ ਸਾਤੋਂ ਨਹੀਂ ਚੱਲਦਾ ਸਰਕਾਰ ਨੇ ਟੇਕਓਵਰ ਕਰ ਲਿਆ ਤੇ ਜਦੋਂ ਜੇ ਤੁਹੋਤੋਂ ਨਹੀਂ ਚੱਲਦਾ ਤਾਂ ਲਿਖੇ ਦੇ ਦਿਓ ਜੇ ਚੱਲਦਾ ਫਿਰ ਤੁਸੀਂ ਬੇਫਕੂਫਨਾ ਬਣਾਓ ਫਿਰ ਸ਼ਰਿਆਮ ਕੋ ਵੀ ਸਾਡੀ ਮਿਸਮੈਨੇਜਮੈਂਟ ਕਰਕੇ ਘਾਟਾ ਪੈ ਗਿਆ ਉਰੇ ਕਿਸੇ ਕਿਸਮ ਦੀ ਕਮੀ ਨਹੀਂ ਸੀ ਬਸ ਸਾਨੂੰ ਤਾਂ ਇਹ ਭਾਈ ਭਤੀਜਾਵਾਦ ਲੈ ਕੇ ਮਹਿ ਗਿਆ ਸੋ ਇਸ ਗੱਲ ਦਾ ਪੂਰਾ ਖੰਨਾ ਇਹਨਾਂ ਤੋਂ ਜਵਾਬ ਮੰਗੇਓ ਕੱਲ ਨੂੰ ਵੋਟਾਂ ਨੇ ਸੋਚ ਕੇ ਵੋਟਾਂ ਪਾਇਓ ਇਹ ਇੰਸਟੀਟਿਊਸ਼ਨਾਂ ਦੀ ਭਵਿੱਖ ਦਾ ਸਵਾਲ ਹੈ ਇਹ ਉਰੇ ਕਿਸੇ ਪੈਨਲ ਦਾ ਸਵਾਲ ਨਹੀਂ ਇਹ ਕਿਸੇ ਦੇ ਜਿੱਤਣ ਹਾਰਨ ਦਾ ਸਵਾਲ ਨਹੀਂ ਇਹ ਉਹਨਾ ਮੁਕੱਦਸ ਉਹਨਾ ਪਵਿੱਤਰ ਇੰਸਟੀਟਿਊਸ਼ਨਾਂ ਦਾ ਸਵਾਲ ਹੈ ਨਾ ਇੰਸਟੀਟਿਊਸ਼ਨਾਂ ਨੂੰ ਬਚਾਉਣ ਪਿੱਛੇ ਕਿਸੇ ਹੱਦ ਤੱਕ ਸਾਨੂੰ ਜਾਣਾ ਪਵੇ ਅਸੀਂ ਪੂਰਾ ਜੋਰ ਲਾਵਾਂਗੇ ਇੰਸਟੀਚੂਨਾਂ ਨੂੰ ਬਚਾਣਾ ਇਹ ਸਾਡਾ ਸਭ ਤੋਂ ਵੱਡਾ ਉੱਤਰਦਾਇਤੋ ਬਣੂਗੀ ਦੂਜੀ ਇਹਨਾਂ ਨੇ ਗੱਲ ਕਹੀ ਦੂਜੀ ਇਹਨਾਂ ਨੇ ਗੱਲ ਕਹੀ ਕਿੱਡੀ ਵੱਡੀ ਗੱਲ ਕਿ ਕਹਿੰਦੇ ਜੀ ਅਸੀਂ ਰਿਕਰੂਟਮੈਂਟ ਇਸ ਲਈ ਨਹੀਂ ਕਰ ਸਕੇ ਕਿ ਸਰਕਾਰ ਦੀ ਉਧੇ ਤੇ ਪਾਬੰਦੀ ਲੱਗੀ ਹੋਈ ਸੀ ਕਿੱਡੀ ਹਾਸੋਈ ਨਹੀਂ ਗੱਲ ਕਰਦੇ ਹੋ ਉਹਦੀ ਚਿੱਠੀ ਲੈ ਕੇ ਆਇਆ ਮੈਂ ਇਹ ਕਹਿੰਦੇ ਰਿਕਰੂਟਮੈਂਟ ਅਸੀਂ ਇਸ ਲਈ ਨਹੀਂ ਕਰ ਸਕੇ ਕਿ ਸਰਕਾਰ ਦੀ ਪਾਬੰਦੀ ਲੱਗੀ ਹੋਈ ਹੈ ਇਹਦੇ ਵਿੱਚ ਇੱਕ ਟੀਚਰ ਨੇ ਉਹਨਾਂ ਟੀਚਰਾਂ ਦਾ ਨਾਮ ਹੈ ਚੈੱਕ ਕਰਵਾ ਲਿਓ ਜੀ ਉਸ ਟੀਚਰ ਦਾ ਨਾਮ ਹੈ ਕੁਲਜੀ ਇੱਕ ਦਾ ਐਗਜ਼ਾਮਪਲ ਦੰਨਾ ਕਿਉਂਕਿ ਹੁਣ ਮੇਰੇ ਕੋਲ ਤਾਂ 100 ਦੀ ਲਿਸਟ ਹੈ ਮੈਂ ਹੁਣ 100 ਦਾ ਨਾਮ ਥੋੜਾ ਲਵਾਂਗਾ ਉਹ ਜੀਤ ਸਿੰਘ ਅਪਾਇੰਟਡ ਐਜ਼ ਅ ਹੈਡਮਾਸਟਰ ਅਗੇਂਸਟ ਅਪਰੂਵਡ ਐਂਡ ਐਡਿਟਡ ਪੋਸਟ ਐਟ ਆਰੀਆ ਹਾਈ ਸਕੂਲ ਮੈਂ ਆਰੀਆ ਹਾਈ ਸਕੂਲ ਤਾਂ ਕਹਿ ਰਿਹਾ ਆਰੀਆ ਸਕੂਲ ਸਾਡਾ ਕੰਨੇ ਵੀ ਹੈ ਇਸ ਕਰਕੇ ਮੈਂ ਆਰੀਆ ਦਾ ਹੀ ਕੱਢ ਕੇ ਲਿਆਇਆ ਆ ਆਰੀਆ ਹਾਈ ਸਕੂਲ ਮੰਡੀ ਫੂਲ ਡਿਸਟ੍ਰਿਕਟ ਬਟਿੰਡਾ ਡਿਸਟ੍ਰਿਕਟ ਬਠਿੰਡੇ ਦੇ ਵਿੱਚ ਕੁਲਜੀਤ ਸਿੰਘ ਦੇ ਅਪੁਆਇੰਟਮੈਂਟ ਹੋ ਸਕਦੀ ਹੈ ਤੇ ਖੰਨੇ ਦੇ ਵਿੱਚ ਨਹੀਂ ਅਪੁਆਇੰਟਮੈਂਟ ਹੋ ਸਕਦੀ ਵਾਓ ਤੁਹਾਡੇ ਤੁਸੀਂ ਕੀ ਦਾ ਬੇਫਕੂਪਣਾ ਲੱਗੇ ਹੋਇਓ ਹੈ ਤੁਸੀਂ ਖੰਨੇ ਦਾ ਪੂਰੇ ਸ਼ਹਿਰ ਵਾਸੀਆਂ ਦਾ ਬੇਫਕੂਪਣਾ ਹੋਗੇ ਦੇਖੋ ਆ ਇੱਕ ਰਿਕਾਰਡ ਹੋਰ ਬੋਲਦਾ ਬਸੇ ਮੇਰੀ ਲਾਸਟ ਗੱਲ ਹੈ 1 12 1967 ਤੱਕ ਗਵਰਨਮੈਂਟ ਦੇ ਐਂਟਰੀਡ ਸਕੂਲ ਸੀ 484 ਟੋਟਲ ਸਕੂਲ ਸੀ ਅਜੋ ਅਪਰੋਕਸੀਮੇਟ 410 ਰਹਿ ਚੁੱਕੇ ਨੇ ਕੋਈ ਉਹਦੇ ਚੋਂ ਸਰੈਂਡਰ ਕਰਕੇ ਜਿਵੇਂ ਮੈਂ ਤਿੰਨ ਚਾਰ ਸਕੂਲਾਂ ਦਾ ਨਾਮ ਦਿੱਤਾ ਹੈ ਉਹਦੇ ਕੁਝ ਸਰੈਂਡਰ ਕਰ ਗਏ ਜਿਹਦੇ ਚ ਜਿਹੜਾ ਖੰਨੇ ਦਾ ਏਐਸ ਵਾਇਸ ਕਾਲਜ ਹੈ ਇਹਦੇ ਚ 32 33 ਸੈਕਸ਼ਨਡ ਪੋਸਟ ਸੀਗੀਆਂ ਜਿਹੜੀਆਂ ਐਡਡਡ ਪੋਸਟ ਜਿਹਦੇ ਚ ਬਿਫੋਰ 2002 8-9 ਪੋਸਟਾਂ 2002 ਤੋਂ ਪਹਿਲਾਂ ਦੀਆਂ ਭਰੀਆਂ ਹੋਈਆਂ ਜਿਹੜੀਆਂ 95% ਤੇ 5% 95% ਸਰਕਾਰ ਦੀ ਗ੍ਰਾਂਟ 5% ਇਹਨਾਂ ਨੇ ਲਈ ਸੀ ਤੇ ਜਿਹੜੀਆਂ ਪਿੱਛੇ ਬਚੀਆਂ 32 ਦੇ ਚੋਂ 24 ਪੋਸਟਾਂ ਬਚੀਆਂ 24 ਪੋਸਟਾਂ ਆਰਐਸ ਝਾਂਜੀ ਜੀ ਉਹਨਾਂ ਦੀ ਮੈਂ ਤਾਰੀਫ ਕਰਨੀ ਚਾਹੁੰਦਾ ਉਹ ਕਿਵੇਂ ਭਰ ਕੇ ਜੀ 7525 ਦੇ ਹਿਸਾਬ ਨਾਲ ਜਵਾਬ ਦੇਣੇ ਉਹ ਵੀ ਤਾਂ ਇੰਸਟੀਚਿਊਟ ਇਹਨਾਂ ਦਾ ਸੀ ਉਹ 7525 ਦੇ ਹਿਸਾਬ ਨਾਲ ਆਪਣੀਆਂ 24 ਪੋਸਟਾਂ ਭਰ ਗਏ ਫਿਰ ਏਐਸ ਕਾਲਜ ਫਾਰ ਊਮਨ ਉਰੇ ਜਿਹੜੀਆਂ ਟੋਟਲ ਸੈਂਕਸ਼ਨਡ ਪੋਸਟਾਂ ਸੀ 23 ਸੀਗੀਆਂ ਐਡਿਟਿਡ ਸਕੂਲਾਂ ਦੀਆਂ ਇਹ 7525 ਚ 7 ਪੋਸਟਾਂ ਭਰਗੀਆਂ ਚਲੋ ਦੋ ਇਹਦੇ ਚੋਂ ਟੀਚਰ ਰਿਜ਼ਾਈਨ ਦੇ ਗਏ ਕਿਤੇ ਹੋਰ ਜੁਆਇਨਿੰਗ ਕਰਨ ਲਈ ਉਹਨਾਂ ਨੇ ਪੰਜ ਰਹਿ ਕੇ ਪਰ ਇਹ ਵੀ ਤਾਂ 75 25 ਚ ਭਰ ਗਈਆਂ ਇਹ ਵੀ ਤਾਂ ਇਹਨਾਂ ਦਾ ਸਕੂਲ ਸੀ ਇਹਦੇ ਚ ਕਿਵੇਂ ਭਰ ਗਈਆਂ ਜੀ ਇਹ ਪੰਜ ਪੋਸਟਾਂ ਤੇ ਜਦੋਂ ਗੱਲ ਆੜਿਆ ਸਕੂਲ ਦੀ ਆ ਰਹੀ ਹੈ ਉਹਦੇ ਲਈ ਅਸੀਂ ਭਰ ਨਹੀਂ ਸਕਦੇ ਕਿਉਂਕਿ 70 30 ਦੀ ਹੈ ਜੀ ਜੇ 70 30 ਦੀ ਥੋੜੀ ਤੁਸੀਂ ਕਹਿੰਦੇ ਹੋ ਉਹਦੇ ਤੇ ਕੋਈ ਸੈਂਸਰ ਲੱਗਿਆ ਬਾੜ ਲੱਗਿਆ ਫਿਰ ਇਹ ਕੁਲਜੀਤ ਸਿੰਘ ਦੀ ਅਪੁਆਇੰਟਮੈਂਟ ਐਜ਼ ਅ ਹੈਡਮਾਸਟਰ ਕਿਵੇਂ ਹੋਗੀ ਬਟਾ ਸਵਾਲ ਹੈ ਜਵਾਬ ਦਿਓ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਇੱਦਾਂ ਨਾ ਕਰੋ ਠੀਕ ਹੈ ਤੁਹਾਡੇ ਤੋਂ ਮਿਸਮੈਨੇਜਮੈਂਟ ਹੋ ਗਈ ਠੀਕ ਹੈ ਤੁਸੀਂ ਬਹੁਤ ਵੱਡਾ ਇਸ ਇਹ ਨਾ ਇੰਸਟੀਟਿਊਸ਼ਨਾਂ ਨੂੰ ਤੁਸੀਂ ਸੀਰੀਅਸਲੀ ਨਹੀਂ ਲਿਆ ਜਰਸਰ ਗੱਲ ਇਹ ਹੈ ਤੁਹਾਡੇ ਜਿਹੜਾ ਮੋਸਟ ਆਫ ਦੀ ਮੈਂਬਰ ਚੁਣ ਕੇ ਗਏ ਉਹ ਨਾਨ ਟੈਕਨੀਕਲ ਸੀ ਤੁਹਾਡੇ ਮੋਸਟ ਆਫ ਦੀ ਮੈਂਬਰ ਜਿਹੜੇ ਚੁਣ ਕੇ ਗਏ ਉਹਨਾਂ ਦਾ ਐਜੂਕੇਸ਼ਨ ਦੇ ਨਾਲ ਨਾ ਕੋਈ ਸੰਬੰਧ ਸੀ ਨਾ ਉਹਨਾਂ ਨੂੰ ਐਜੂਕੇਸ਼ਨ ਨਾਲ ਕੋਈ ਮਤਲਬ ਸੀ ਠੀਕ ਹੈ ਤੁਹਾਡੇ ਤੋਂ ਲਾਸ ਹੋ ਗਿਆ ਠੀਕ ਹੈ ਖੰਨੇ ਨੂੰ ਇਸ ਚੀਜ਼ ਦਾ ਖਾਮਿਆਜਾ ਭੁਗਤਣਾ ਪੈ ਗਿਆ ਪਰ ਹੁਣ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹੁਣ ਤੁਸੀਂ ਹੋਰ ਗੁਮਰਾਹ ਨਾ ਕਰੋ ਇਹ ਫੇਕ ਪ੍ਰੈਸ ਕਾਨਫਰੈਂਸਾਂ ਕਰਕੇ ਖੰਨੇ ਨੂੰ ਗੁਮਰਾਹ ਨਾ ਕਰੋ ਜਿਹੜੇ ਫੈਕਟਸ ਐਂਡ ਫਿਗਰਸ ਮੈਂ ਤੁਹਾਨੂੰ ਦਿੱਤੇ ਨੇ ਮੈਂ ਸਿਰਫ 2 ਤਰੀਕ ਨੂੰ ਰਿਜ਼ਲਟ ਆ ਜਾਣਾ 3 ਤਰੀਕ ਤਰੀਕ ਤੋਂ ਬਾਅਦ ਚੋਂ ਆਪਾਂ ਕੋਈ ਵੀ ਇੱਕ ਦਿਨ ਪੂਰਾ ਦਿਨ ਰੱਖ ਲਾਂਗੇ ਡਿਬੇਟ ਨੂੰ ਮੈਂ ਓਪਨ ਉਰੋ ਤੁਹਾਡੇ ਮਾਧਿਅਮ ਨਾਲ ਇੱਕ ਗੱਲ ਕਹਿਣਾ ਹੈ 10 ਤਰੀਕ ਤੋਂ ਬਾਅਦੋ ਆਪਾਂ ਇੱਕ ਦਿਨ ਯੂਨਾਨੀਮਸਲੀ ਆਪਸ ਵਿੱਚ ਬੈਠ ਕੇ ਸੈਟਲ ਆਊਟ ਕਰ ਲੰਨੇ ਇੱਕ ਦਿਨ ਰੱਖ ਲੰਨੇ ਆ ਮੈਂ ਉਸ ਦਿਨ ਸਾਰੇ ਦਸਤਾਵੇਜ਼ ਲੈ ਆਉਂਗਾ ਤੁਸੀਂ ਆ ਜਿਓ ਜਿਹੜੇ ਮੌਜੂਦਾ ਉਸ ਸਮੇਂ ਦੇ ਹੁਣ ਜਿੱਤੇ ਹੋਏ ਬੰਦੇ ਹੋਣਗੇ ਉਹ ਆ ਜਾਣ ਆਪਾਂ ਬੈਠ ਕੇ ਇਸ ਡਿਬੇਟ ਦੇ ਵਿੱਚ ਸਾਰਾ মিডিਆ ਸੱਦ ਲਾਂਗੇ ਉਦੋਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਦਾਂਗੇ ਤੁਹਾਨੂੰ ਸਾਰੇ ਹੁਣ ਮੈਂ 20 ਮਿੰਟ ਦੀ ਪ੍ਰੈਸ ਕਾਨਫਰੰਸ ਤੁਹਾਨੂੰ ਇਸ ਤੋਂ ਬਾਅਦ ਕੀ ਦੱਸਾਂ ਮੇਰੇ ਕੋਲ ਤਾਂ ਏਟਾ ਮੋਟਾ ਪਲੰਦਾ ਪਿਆ ਤੁਹਾਡਾ ਵੇ ਤੁਸੀਂ ਕੀ ਕੁਝ ਕੀਤਾ ਹੋਇਆ ਨਾ ਇੰਸਟੀਚਿਊਨਲ ਦੇ ਵਿੱਚ ਤੇ ਤੁਹਾਡੇ ਹੀ ਮੈਂਬਰ ચીਖ-ਚੀਖ ਕੇ ਕਹਿ ਰਹੇ ਨੇ ਤੁਹਾਡੇ ਹੀ ਜਿੱਤੇ ਹੋਏ ਮੈਂਬਰ ਤੁਹਾਡੇ ਹੀ ਉਹ ਵੀ ਸ਼ਹਿਰ ਦੇ ਦਿੱਕਤਜੰਦੇ ਇਹ ਗੱਲ ਕਹਿ ਰਹੇ ਨੇ ਕਿ ਇਹਦੇ ਵਿੱਚ ਨਾ